ਬਹਾਦਰੀ ਦਾ। ਤੂੰ ਹੁਣ ਮੇਰਾ ਇਕੱਲਾ ਬੰਦਾ ਨਹੀਂ, ਤੂੰ ਬੰਦਾ ਸਿੰਘ ਬਹਾਦਰ ਹੈ। ਇੰਨੀ ਗੱਲ ਕਹੀ। ਗੁਰੂ ਸਾਹਿਬ ਜੀ ਗੋਦਾਵਰੀ ਦੇ ਕੰਢੇ ਤੇ ਬਿਰਾਜਮਾਨ ਨੇ, ਹਜੂਰ ਸਾਹਿਬ ਦੀ ਧਰਤੀ ਤੇ। ਬਹੁਤ ਸਾਰਾ ਆਨੰਦ ਬੱਝਿਆ ਹੋਇਆ ਹੈ। ਬਾਦਸ਼ਾਹ ਬਹਾਦਰ ਸਾਹਿਬ ਵੀ ਇਸ ਨੰਦੇੜ ਦੀ ਧਰਤੀ ਤੇ ਗੁਰੂ ਸਾਹਿਬ ਨਾਲ ਪਹੁੰਚਿਆ ਹੋਇਆ। ਇਧਰੋਂ ਕਹਿੰਦੇ ਸਰਹੰਦ ਦੀ ਧਰਤੀ ਤੇ ਵਜ਼ੀਰ ਖਾਂ ਬੇਚੈਨ ਹੋਇਆ ਬੈਠਾ ਹੈ। ਇਹਨੇ ਕੀ ਕੀਤਾ? ਪਾਪ ਸੀ ਜਿਹੜੇ ਵਜ਼ੀਰ ਖਾਂ ਦੇ ਕੀਤੇ ਹੋਏ ਅੰਦਰ ਇਹਨੂੰ ਦੁੱਖ ਦੇ ਰਹੇ ਸੀ। ਵਜ਼ੀਰ ਖਾਂ ਆਪਣੇ ਪਾਪਾਂ ਤੋਂ ਡਰਦਾ ਹੋਇਆ ਇਹਨੇ ਇੱਕ ਹੋਰ ਨਵਾਂ ਪਾਪ ਕਰਨਾ ਸੋਚਿਆ। ਇਹਨੇ ਦੋ ਪਠਾਣ ਬੁਲਾਏ। ਇੱਕ ਪਠਾਣ ਦਾ ਨਾਂ ਸੀ ਅਤੁੱਲਾ ਖਾਂ, ਇੱਕ ਪਠਾਣ ਦਾ ਨਾਂ ਸੀ ਗੁਲ ਖਾਨ। ਇਹ ਦੋਨਾਂ ਪਠਾਣਾਂ ਨੂੰ ਕੋਲ ਬਿਠਾ ਕੇ ਵਜ਼ੀਰ ਖਾਂ ਕਹਿੰਦਾ, ਗੱਲ ਸੁਣੋ, ਤੁਸੀਂ ਮੇਰੇ ਨੌਕਰ ਹੋ, ਤੁਸੀਂ ਮੂੰਹੋਂ ਮੰਗਿਆ ਜੋ ਨਾਮ ਕਹੋਗੇ ਉਹ ਲੈ ਲਓ, ਜਿੰਨੇ ਪੈਸੇ ਕਹੋਗੇ ਉਹ ਲੈ ਲਓ, ਇੱਕ ਕੰਮ ਤੁਸੀਂ ਕਰਨਾ ਹੈ। ਪਠਾਣ ਕਹਿੰਦੇ, ਵਜ਼ੀਰ ਖਾਂ ਦੱਸ। ਕਹਿੰਦੇ, ਤੁਸੀਂ ਨੰਦੇੜ ਜਾ ਕੇ ਹਜੂਰ ਸਾਹਿਬ ਗੁਰੂ ਗੋਬਿੰਦ ਸਿੰਘ ਨੂੰ ਮਾਰ ਕੇ ਆਉਣਾ, ਕਿਉਂਕਿ ਵਜ਼ੀਰ ਖਾਂ ਤੋਂ ਗੁਰੂ ਗੋਬਿੰਦ ਸਿੰਘ ਨਹੀਂ ਮਰਿਆ। ਜੋ ਕਹੋਗੇ ਜਦੋਂ ਤੁਸੀਂ ਮਾਰ ਕੇ ਆ ਜਾਓਗੇ, ਮੂੰਹੋਂ ਮੰਗਿਆ, ਤੁਹਾਡੇ ਮੂੰਹੋਂ ਮੰਗਿਆ ਤੁਹਾਨੂੰ ਨਾਮ ਦੇਵਾਂਗਾ। ਉਹ ਪਠਾਣ ਜੀ ਤਿਆਰ ਹੋ ਗਏ। ਫਿਰ ਸਮਝਿਓ, ਜਿਹੜੀ ਮਾ ਮਾਇਆ ਨਾ, ਮਾਇਆ ਲਾਲਚ, ਇਹ ਬੰਦੇ ਨੂੰ ਆਪਣਾ ਜਨਮ ਭੁਲਾ ਦਿੰਦੀ ਹੈ। ਮਾਇਆ ਇਹ ਜਿਹੀ ਚੀਜ਼ ਹੈ। ਦੋਨਾਂ ਨੂੰ ਲਾਲਚ ਜਾਗਿਆ। ਦੋਨੇ ਪਠਾਣ ਇੱਕ ਜ਼ਹਿਰੀਲਾ ਖੰਜਰ ਲੈ ਕੇ ਤੁਰ ਪੈਂਦੇ ਨੇ। ਇੱਕ ਚੀਜ਼ਾਂ ਇੱਦਾਂ ਹੁੰਦੀਆਂ ਨੇ, ਸ਼ਾਸਤਰਾਂ ਨੂੰ ਜ਼ਹਿਰ ਦੀ ਪਾਣ ਦਿੱਤੀ ਜਾਂਦੀ ਹੁੰਦੀ ਹੈ, ਜ਼ਹਿਰ ਦੀ ਪਾਣ ਦਿੱਤੀ ਜਾਂਦੀ ਹੁੰਦੀ ਹੈ। ਉਹ ਤੁਸੀਂ ਬੰਦੇ ਦੀ ਇੱਕ ਵਾਰੀ ਕਿਤੇ ਵੀ ਖਬੋ ਦਿਓ, ਉਹਦੀ ਜ਼ਹਿਰ ਚੜ੍ਹ ਜਾਂਦੀ ਹੁੰਦੀ ਹੈ। ਇਤਿਹਾਸਕਾਰ ਦੱਸਦੇ ਨੇ, ਕਹਿੰਦੇ ਵੀ ਉਹ ਖੰਜਰ ਲੈ ਕੇ ਦੋਨੇ ਪਠਾਣ ਹਜੂਰ ਸਾਹਿਬ ਦੀ ਧਰਤੀ ਤੇ ਪਹੁੰਚ ਜਾਂਦੇ ਆ। ਉੱਥੇ ਜਾ ਕੇ ਸਤਿਗੁਰੂ ਨੂੰ ਸਜਦਾ ਵੀ ਕਰਦੇ ਨੇ, ਦੇਖੋ ਮੱਥਾ ਵੀ ਟੇਕਦੇ ਆ, ਫਿਰ ਉੱਥੇ ਸੇਵਾ ਵੀ ਕਰਦੇ ਆ। ਦੋਨੇ ਪਠਾਣ ਦੇਖਦੇ ਆ ਮੌਕਾ ਵੀ ਸਾਨੂੰ ਕਦੋਂ ਮੌਕਾ ਮਿਲਦਾ ਹੈ ਤੇ ਅਸੀਂ ਆਪਣੀ ਕਾਰਵਾਈ ਕਰੀਏ। ਇੱਕ ਦਿਨ ਅਚਾਨਕ ਇਤਿਹਾਸਕਾਰ ਦੱਸਦੇ ਨੇ, ਸਮੁੱਚੇ ਸਿੱਖ ਆਪਣੀ ਸੇਵਾ ਦੇ ਵਿੱਚ ਸ਼ਾਮ ਨੂੰ ਜੁੜਦੇ ਆ। ਕੋਈ ਸਿੰਘ ਦਾਲਾਂ ਪਾਣੀ ਬਣਾਉਣ ਲੱਗ ਗਿਆ, ਬਹੁਤੇ ਸਿੰਘ ਪ੍ਰਸ਼ਾਦੇ ਪਾਣੀ ਵਾਲੇ ਪਾਸੇ ਹੋ ਗਏ, ਕੋਈ ਸਿੰਘ ਘੋੜਿਆਂ ਦੇ ਖਿਆਲ 'ਚ ਹੋ ਗਿਆ, ਕੋਈ ਸਿੰਘ ਪਾਣੀ ਇਕੱਠਾ ਕਰ ਰਿਹਾ, ਉਸ ਵੇਲੇ ਇੰਨਾ ਪ੍ਰਬੰਧ ਨਹੀਂ ਸੀ ਨਾ। ਕੋਈ ਸਿੰਘ ਪੱਠੇ ਪਾ ਰਿਹਾ ਘੋੜਿਆਂ ਨੂੰ ਘਾਹ।
ਕਹਿੰਦੇ ਇੰਨੇ ਨੂੰ ਦੋਨੇ ਪਠਾਨਾਂ ਨੇ ਦਸ਼ਮੇਸ਼ ਪਿਤਾ ਰਹਿਰਾਸ ਦੀ ਸਮਾਪਤੀ ਤੋਂ ਬਾਅਦ ਤੰਬੂ ਦੇ ਵਿੱਚ ਇੱਕ ਪਲੰਘ ਤੇ ਜਾ ਕੇ ਪੈਂਦੇ ਨੇ। ਇਹ ਦੋਨੇ ਪਠਾਨ ਸਤਿਗੁਰੂ ਜੀ ਦੇ ਕੋਲ ਤੰਬੂ ਦੇ ਵਿੱਚ ਜਾਂਦੇ ਨੇ। ਜਿਹੜਾ ਅਤੁੱਲਾ ਖਾਂ ਇਹ ਤੰਬੂ ਦੇ ਬਾਹਰ ਖੜਦਾ ਹੈ, ਗੁਲਖਾਨ ਪਠਾਨ ਤੰਬੂ ਦੇ ਅੰਦਰ ਜਾਂਦਾ, ਖੰਜਰ ਉਹਦਾ ਲੁਕੋਇਆ ਹੋਇਆ ਹੈ। ਸਤਿਗੁਰੂ ਮਹਾਰਾਜ ਦਸ਼ਮੇਸ਼ ਪਿਤਾ ਰਾਮ ਦੇ ਵਿੱਚ ਪਿੰਡ ਤੇ ਪਏ ਨੇ, ਅੰਦਰ ਜੋ ਤਖਤ ਪੋਸ਼ ਹੈ ਤੰਬੂ ਦੇ ਵਿੱਚ। ਚਲੋ ਇੱਕ ਵਿਦਵਾਨ ਦੱਸਦਾ ਵੀ ਥੱਲੇ ਆਸਣ ਲੱਗਿਆ ਸੀ। ਕਹਿੰਦੇ ਜਦੋਂ ਗੁਰੂ ਸਾਹਿਬ ਪਏ ਨੇ ਤੇ ਸਤਿਗੁਰਾਂ ਦਾ ਸੱਜਾ ਪਾਸਾ ਥੱਲੇ ਹੈ ਤੇ ਖੱਬਾ ਪਾਸਾ ਉੱਤੇ ਹੈ, ਟੇਢੇ ਪਏ ਆ ਮਹਾਰਾਜ। ਕਹਿੰਦੇ ਇਸ ਗੁਲਖਾਨ ਪਠਾਨ ਨੇ ਗੁਰੂ ਸਾਹਿਬ ਦੀ ਅੱਖ ਲੱਗੀ ਦੇਖਿਆ ਤੇ ਇਹਨੇ ਮੌਕਾ ਤਾੜਦਿਆਂ ਹੋਇਆਂ ਗੁਰੂ ਸਾਹਿਬ ਜੀ ਦੇ ਉੱਪਰ ਵਾਰ ਕੀਤਾ ਵੀ ਜਿਹੜਾ ਖੰਜਰ ਸੀ ਉਹ ਚੱਕ ਕੇ ਮਹਾਰਾਜ ਦੇ ਮਾਰਿਆ। ਇਤਿਹਾਸਕਾਰ ਦੱਸਦੇ ਆ ਵੀ ਦਿਲ ਤੋਂ ਥੱਲੇ, ਛਾਤੀ ਦੇ ਦਿਲ ਤੋਂ ਥੱਲੇ ਪਾਸੇ ਉਹ ਖੰਜਰ ਖੁੱਭਦਾ ਹੈ ਸਤਿਗੁਰਾਂ ਦੇ। ਤੇ ਗੁਰੂ ਸਾਹਿਬ ਫੁਰਤੀ ਨਾਲ ਹੀ ਮਹਾਰਾਜ ਦੇ ਕੋਲ ਸੱਜੇ ਪਾਸੇ ਸ੍ਰੀ ਸਾਹਿਬ ਹੱਥ 'ਚ ਹੁੰਦਾ ਸੀ, ਇਤਿਹਾਸ ਦੱਸਦੇ। ਮਹਾਰਾਜ ਫੁਰਤੀ ਮਾਰਦੇ ਉਸ ਪਠਾਨ ਨੂੰ ਫੜਿਆ ਤੇ ਮੌਕੇ ਤੇ ਗੁਰੂ ਸਾਹਿਬ ਨੇ ਉਹਦਾ ਗਲ ਵੱਢਤਾ, ਮੌਕੇ ਤੇ ਝਟਕਾਤਾ। ਇੰਨੇ ਨੂੰ ਮਹਾਰਾਜ ਜਦੋਂ ਬਾਹਰ ਆਏ ਤੇ ਸਿੱਖਾਂ ਨੂੰ ਪਤਾ ਲੱਗਿਆ ਤੇ ਜਿਹੜਾ ਅਤੁੱਲਾ ਖਾਂ ਸੀ ਭੱਜਣ ਲੱਗਿਆ ਨਾ ਜਦੋਂ, ਤੇ ਸਿੱਖਾਂ ਨੇ ਫੜ ਲਿਆ। ਅੱਜ ਦੇ ਸਿੱਖ ਥੋੜ੍ਹੋ ਸੀ ਗੋਡਿਆਂ 'ਤੇ ਹੱਥ ਰੱਖ ਕੇ ਉੱਠਦੇ ਸੀ, ਇੱਦਾਂ ਦੇ ਨਹੀਂ ਸੀ ਸਿੱਖ, ਚਿੱਤ ਦੇ ਬੇਈਮਾਨ ਨਹੀਂ ਸੀ। ਸਿੱਖ ਗੁਰੂ ਲਈ ਮਰਨ ਮਿਟਣ ਵਾਲੇ ਸਿੰਘ ਸਨ। ਭੱਜੇ ਜਾਂਦੇ ਉਸੇ ਪਠਾਨ ਨੂੰ ਫੜਿਆ, ਫੜ ਕੇ ਸਿੰਘਾਂ ਨੇ ਪੁੱਛਿਆ ਨਹੀਂ, ਝਟਕਾਤਾ, ਦੋਨੇ ਮਾਰ ਦਿੱਤੇ। ਗੁਰੂ ਸਾਹਿਬ ਜੀ ਨੇ ਆਪਣੇ ਉਸ ਵਗਦੇ ਖੂਨ ਨੂੰ ਕਮਰ ਕਸੇ ਨਾਲ ਕਹਿੰਦੇ ਬੰਨਿਆ, ਰੋਕਿਆ ਤੇ ਦਰਦ ਸਤਿਗੁਰਾਂ ਦੇ ਸਰੀਰ ਕਰਕੇ ਹੋਇਆ। ਗੁਰੂ ਸਾਹਿਬ ਨੇ ਮਹਿਸੂਸ ਨਹੀਂ ਕੀਤਾ, ਕਿਉਂਕਿ ਦੇਖਿਓ ਸੱਟ ਲੱਗ ਜਾਵੇ ਬੰਦਾ ਕਈ ਵਾਰੀ ਦਿਲ ਤੇ ਮਹਿਸੂਸ ਕਰਦੇ ਚਿਹਰਾ ਕੁਮਲਾ ਜਾਂਦਾ। ਜੇ ਸੱਟ ਲੱਗੀ ਹੋਵੇ ਦਿਲ ਤੇ ਮਹਿਸੂਸ ਨਾ ਕਰੇ ਤਾਂ ਚਿਹਰਾ ਨਹੀਂ ਬੰਦੇ ਦਾ ਕੁਮਲਾਉਂਦਾ। ਤੇ ਸਤਿਗੁਰੂ ਜੀ ਨੇ ਉਸ ਵੇਲੇ ਸਿੱਖਾਂ ਨੇ ਬਹੁਤ ਮਹਿਸੂਸ ਕੀਤਾ। ਤੇ ਇੱਥੇ ਕਹਿੰਦੇ ਬਾਬਾ ਬੰਦਾ ਸਿੰਘ ਬਹਾਦਰ ਵੀ ਉਸ ਸਮੇਂ ਇੱਥੇ ਸਿੰਘਾਂ 'ਚ ਆਏ ਹੋਏ ਸੀ ਸੇਵਾ ਕਰਨ। ਬਾਬਾ ਬੰਦਾ ਸਿੰਘ ਬਹਾਦਰ ਦੇ ਮਨ ਦੇ ਉੱਪਰ ਬੜੀ ਸਖਤ ਚੋਟ ਲੱਗੀ, ਬਹੁਤ ਸਖਤ। ਤੇ ਬਾਬਾ ਬੰਦਾ ਸਿੰਘ ਗਲ 'ਚ ਗਲ 'ਚ ਪੱਲੂ ਪਾ ਕੇ ਗੁਰੂ ਦਸ਼ਮੇਸ਼ ਪਿਤਾ ਦੇ ਕੋਲ ਅੱਖਾਂ ਭਰ ਕੇ ਖੜ ਗਿਆ। ਕਹਿੰਦਾ, ਸਤਿਗੁਰੂ ਹੁਣ ਤੁਸੀਂ ਕਿਰਪਾ ਕਰੋ, ਮੈਨੂੰ ਆਗਿਆ ਦਿਓ, ਮੈਂ ਜਾ ਕੇ ਜ਼ਾਲਮਾਂ ਨਾਲ ਸੋਧਾ ਲਾਵਾਂ ਤੇ ਮੈਂ ਬਦਲਾ ਲਵਾਂ, ਮੈਨੂੰ ਆਗਿਆ ਦੇ ਦਿਓ। ਮੈਂ ਕੱਲ੍ਹ ਵੀ ਦੱਸਿਆ ਸੀ, ਇਤਿਹਾਸਕਾਰ ਦੱਸਦੇ ਬਾਬਾ ਬੰਦਾ ਸਿੰਘ ਬਹਾਦਰ ਦਾ ਸੱਤ ਫੁੱਟ ਤੇ ਛੇ ਇੰਚ ਦਾ ਕੱਦ ਸੀ ਬਾਬਾ ਬੰਦਾ ਸਿੰਘ ਬਹਾਦਰ ਦਾ, ਤੇ ਕੁਆਂਟਲ ਤੋਂ ਸਵਾ ਕੁਆਂਟਲ ਬਾਬੇ ਜੀ ਦਾ ਭਾਰ ਸੀ, ਠੋਸ ਦੇਹੀ ਸੀ, ਫੁੱਲੜ ਨਹੀਂ ਸੀ।
ਗੁਰੂ ਸਾਹਿਬ ਜੀ ਕਹਿੰਦੇ ਬੰਦਾ ਸਿੰਘ ਬਹਾਦਰ ਨੂੰ ਮਹਾਰਾਜ ਪਤਾ ਕੀ ਕਹਿੰਦੇ? ਕਹਿੰਦੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਹਿਣ ਲੱਗੇ, ਕਹਿੰਦੇ ਬਹਾਦਰ ਜੀ, ਬਦਲੇ ਦੀ ਭਾਵਨਾ ਲੈ ਕੇ ਪੰਜਾਬ 'ਚ ਨਹੀਂ ਜਾਣਾ, ਬਦਲੇ ਦੀ ਭਾਵਨਾ ਨਾਲ ਨਹੀਂ ਜਾਣਾ। ਹਾਂ, ਜਾਣਾ ਲਾਜ਼ਮੀ ਹੈ, ਇੱਕ ਤਾਂ ਗਰੀਬ ਦੀ ਮਦਦ ਕਰਨੀ ਹੈ, ਇੱਕ ਜ਼ਾਲਮ ਨੂੰ ਕੀਤੇ ਜ਼ੁਲਮ ਦੀ ਸਜ਼ਾ ਦੇਣੀ ਹੈ, ਬਦਲਾ ਨਹੀਂ, ਸਜ਼ਾ ਦੇਣੀ ਹੈ। ਮਹਾਰਾਜ ਸੱਤ ਵਚਨ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਤੇਰੇ ਨਾਲ ਪੰਜ ਸਿੰਘ ਤੋਰਾਂਗੇ। ਦਸ਼ਮੇਸ਼ ਪਿਤਾ ਨੇ ਆਪਣੇ ਭੱਥੇ ਚੋਂ ਪੰਜ ਤੀਰ ਕੱਢੇ। ਇੱਕ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਿਰਪਾਨ ਫੜਾਈ, ਇੱਕ ਬਾਬਾ ਬੰਦਾ ਸਿੰਘ ਬਹਾਦਰ ਨੂੰ ਝੰਡਾ ਫੜਾਇਆ ਤੇ ਨਾਲ ਪੰਜ ਸਿੰਘ ਚੁਣੇ, ਭਾਈ ਵਿਨੋਦ ਸਿੰਘ, ਭਾਈ ਕਾਹਨ ਸਿੰਘ, ਭਾਈ ਦਇਆ ਸਿੰਘ, ਭਾਈ ਬਾਜ ਸਿੰਘ ਤੇ ਭਾਈ ਰਣ ਸਿੰਘ। ਪੰਜ ਸਿੰਘ ਤੇ ਗਿਆਰਾਂ ਸਿੰਘ ਹੋਰ ਨਾਲ ਦੇ ਦਿੱਤੇ ਤੇ ਇਹਨਾਂ ਨੂੰ ਲੈ ਕੇ ਤੂੰ ਪੰਜਾਬ ਦੀ ਧਰਤੀ ਨੂੰ ਜਾ। ਬਾਬਾ ਬੰਦਾ ਸਿੰਘ ਨੇ ਮੱਥਾ ਟੇਕਿਆ, ਅਰਦਾਸ ਕੀਤੀ, ਪੰਜਾਬ ਨੂੰ ਚਾਲੇ ਪਾ ਦਿੱਤੇ। ਦਸ਼ਮੇਸ਼ ਪਿਤਾ ਨੇ ਸਿੱਖਾਂ ਦੇ ਰਾਹੀਂ ਸੁਨੇਹੇ ਲਾ ਦਿੱਤੇ, ਬੰਦਾ ਸਿੰਘ ਬਹਾਦਰ ਪੰਜਾਬ ਦੀ ਧਰਤੀ ਤੇ ਆ ਰਿਹਾ। ਇਧਰੋਂ ਕਹਿੰਦੇ ਕਲਗੀਧਰ ਮਹਾਰਾਜ ਨੇ ਫੱਟ ਕੁੱਟ ਕੇ ਬੰਨਿਆ ਹੋਇਆ, ਜ਼ਖਮ ਬੜਾ ਹੈ, ਉੱਪਰੋਂ ਉੱਪਰੋਂ ਦੇਖਣ ਨੂੰ ਆਰਾਮ ਆਉਂਦਾ, ਅੰਦਰ ਜ਼ਖਮ ਨੇ। ਉਹ ਜ਼ਖਮ ਦੁੱਖ ਤਾਂ ਦਿੰਦੇ ਐ, ਪਰ ਫਿਰ ਦੇਖਿਓ ਕਈ ਵਾਰੀ ਮਾਂ ਬਾਪ ਇੱਦਾਂ ਹੁੰਦੇ ਆ, ਤਕਲੀਫ ਹੋਵੇ ਨਾ ਆਪਣੇ ਬੱਚਿਆਂ ਕੋਲ ਦੱਸਦੇ ਨਹੀਂ। ਮਾਵਾਂ ਵੀ ਤੇ ਬਾਪ ਵੀ ਇੱਦਾਂ ਦੇ ਹੁੰਦੇ ਆ, ਉਹ ਦੁਖੀ ਹੋਣ ਨਾ, ਬਿਮਾਰ ਹੋਣ, ਉਹ ਸਹੀ ਸਹੀ ਦੱਸਦੇ ਨਹੀਂ ਹੁੰਦੇ ਵੀ ਸਾਡਾ ਦੁੱਖ ਕਿਤੇ ਬੱਚਿਆਂ ਨੂੰ ਬਾਹਲਾ ਦੁਖੀ ਨਾ ਕਰ ਦੇਵੇ, ਛੁਪਾ ਲੈਂਦੇ ਆ। ਕਲਗੀਧਰ ਮਹਾਰਾਜ ਸਿੱਖ ਪੁੱਛਦੇ ਆ, ਸਤਿਗੁਰੂ ਦਰਦ ਤਾਂ ਨਹੀਂ ਹੁੰਦਾ? ਮਹਾਰਾਜ ਕਹਿੰਦੇ ਨਹੀਂ ਸਿੱਖੋ, ਠੀਕ ਆ। ਤੇ ਗੁਰੂ ਸਾਹਿਬ ਜੀ ਉਸ ਪੱਟ ਨੂੰ ਕਹਿੰਦੇ ਬੰਨ੍ਹ ਕੇ ਰੱਖਦੇ ਐ। ਸਮਾਂ ਲੰਘਦਾ ਹੈ, ਰਾਤ ਨੂੰ ਪਿਆ ਮਹਾਰਾਜ ਦਾ ਫੇਰ ਨਾ ਉਹ ਹਿੱਲ ਜੁਲ ਹੋ ਜਾਂਦਾ ਜ਼ਖਮ, ਖੂਨ ਫੇਰ ਵਗ ਪੈਂਦਾ ਹੈ। ਹਾਲਤ ਗੁਰੂ ਸਾਹਿਬ ਦੀ ਸਰੀਰ ਕਰਕੇ ਹੋਰ ਥੋੜ੍ਹੀ ਜਿਹੀ ਕਮਜ਼ੋਰ ਹੋ ਜਾਂਦੀ ਹੈ। ਦਿਨ ਚੜ੍ਹਦਾ ਹੈ, ਸਤਿਗੁਰੂ ਮਹਾਰਾਜ ਸਿੱਖਾਂ ਨੂੰ ਇਕੱਠੇ ਕਰਦੇ ਆ। ਮਹਾਰਾਜ ਕਹਿੰਦੇ ਤੁਸੀਂ ਸਾਰੇ ਜਾਣੇ ਇਕੱਠੇ ਹੋ ਕੇ ਬੈਠੋ। ਕਲਗੀਧਰ ਮਹਾਰਾਜ ਕਹਿਣਗੇ ਭਾਈ, ਇੱਥੇ ਇਤਿਹਾਸਕਾਰ ਦੱਸਦੇ ਨੇ, ਇੱਕ ਇਤਿਹਾਸਕਾਰ ਤਾਂ ਕਹਿੰਦਾ ਵੀ ਹਜ਼ੂਰ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਬੀੜ ਨਹੀਂ ਗਈ ਸੀ। ਦੇਖੋ ਇੱਥੇ ਕੋਈ ਇੱਦਾਂ ਆਪਾਂ ਤਲਖੀ ਨਹੀਂ ਲੈ ਕੇ, ਇੱਕ ਇਤਿਹਾਸਕਾਰ ਕਹਿੰਦਾ ਵੀ ਗੁਰੂ ਗ੍ਰੰਥ ਸਾਹਿਬ ਦਾ ਉੱਥੇ ਪ੍ਰਕਾਸ਼ ਕੀਤਾ ਗਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖਾਂ ਨੂੰ ਬਿਠਾ ਕੇ ਕਿਹਾ, ਭਾਈ ਸਾਡਾ ਸਮਾਂ ਅੰਤਮ ਨੇੜੇ ਆ ਗਿਆ, ਅੱਜ ਤੋਂ ਬਾਅਦ ਤੁਸੀਂ ਸਾਰਿਆਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ ਹੈ ਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਸਭ ਨੇ ਚੱਲਣਾ ਹੈ।
ਕਹਿੰਦੇ ਸਿੱਖਾਂ ਵਿੱਚ ਬੜੀ ਉਦਾਸੀ ਆਈ, ਸੱਚੇ ਪਾਤਸ਼ਾਹ ਤੁਸੀਂ ਕੀ ਬਚਨ ਕਹਿ ਰਹੇ ਹੋ? ਕਿਉਂਕਿ ਚੇਤੇ ਰੱਖਿਓ, ਜਦੋਂ ਕਿਸੇ ਕੌਮ ਦਾ ਮੁਖੀ ਜਾਂਦਾ ਹੈ ਨਾ, ਬੜਾ ਵੱਡਾ ਕੌਮ ਦੇ ਉੱਪਰ ਇੱਕ ਕਹਿ ਲਓ ਜਿਵੇਂ ਅਸੀਂ ਕਹਿ ਦਈਏ ਦੁੱਖ ਆ ਜਾਂਦਾ ਬੜਾ ਵੱਡਾ, ਕਿਉਂਕਿ ਮੁਖੀ ਬੜੀ ਵੱਡੀ ਚੀਜ਼ ਹੁੰਦੀ ਹੈ। ਸੰਗਤਾਂ ਸਾਰੀਆਂ ਉਦਾਸੀ 'ਚ ਨੇ। ਮਹਾਰਾਜ ਕਹਿੰਦੇ ਉਦਾਸ ਨਾ ਹੋਵੋ, ਤੁਹਾਡੀ ਅਗਵਾਈ ਗੁਰੂ ਗ੍ਰੰਥ ਸਾਹਿਬ ਜੀ ਤੇ ਪੰਜ ਪਿਆਰੇ ਕਰਨਗੇ। ਇਹ ਮੈਂ ਉਸ ਵੇਲੇ ਵੀ ਫੈਸਲਾ ਕੀਤਾ ਸੀ ਜਦੋਂ ਚਮਕੌਰ ਦੀ ਗੜ੍ਹੀ ਛੱਡੀ ਸੀ, ਉਦੋਂ ਵੀ ਮੈਂ ਪੰਥ ਦਾ ਹੁਕਮ ਮੰਨਿਆ ਸੀ। ਇੰਨਾ ਮਹਾਰਾਜ ਨੇ ਕਹਿ ਕੇ ਸਿੱਖਾਂ ਦੇ ਵਿੱਚ ਗੁਰੂ ਸਾਹਿਬ ਜੀ ਫਿਰ ਬੈਠ ਗਏ। ਅਗਲਾ ਇਤਿਹਾਸ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸੋ ਆਓ ਹੁਣ ਰਲ ਕੇ ਗੁਰਬਾਣੀ ਦੀ ਸੰਥਿਆ ਵੱਲ ਆਪਾਂ ਸਾਰੇ।